wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਜੇਕਰ ਤੁਸੀਂ ਵੀ ਪੁਰਾਣੀਆਂ ਚੀਜ਼ਾਂ ਨੂੰ, ਬਣਾਈਆਂ ਹੋਈਆਂ ਖਾਣ ਦੀਆਂ ਚੀਜ਼ਾਂ ਨੂੰ ਮਾਈਕ੍ਰੋਵੇਵ ਦੇ ਵਿੱਚ ਗਰਮ ਕਰਕੇ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਇਹਨਾਂ ਚੀਜ਼ਾਂ ਨੂੰ ਦੁਬਾਰਾ ਗਰਮ ਕਰਕੇ ਖਾਣ ਦੇ ਨਾਲ ਤੁਹਾਡੀ ਸਿਹਤ ਤੇ ਇਹਦਾ ਕੀ ਅਸਰ ਪੈਂਦਾ ਹੈ, ਤੁਸੀਂ ਵੀ ਨਹੀਂ ਜਾਣਦੇ। ਤਾਂ ਇਸ ਖਬਰ ਨੂੰ ਪੂਰਾ ਜ਼ਰੂਰ ਸੁਣਨਾ। ਕਲਪਨਾ ਕਰੋ ਤੁਸੀਂ ਭੁੱਖੇ ਹੋ ਅਤੇ ਕੱਲ੍ਹ ਦਾ ਖਾਣਾ ਫ੍ਰਿਜ ਵਿੱਚ ਦੇਖ ਕੇ ਤੁਹਾਨੂੰ ਖੁਸ਼ੀ ਹੁੰਦੀ ਹੈ। ਤੁਸੀਂ ਜਲਦੀ ਨਾਲ ਮਾਈਕ੍ਰੋਵੇਵ ਚਾਲੂ ਕਰਦੇ ਹੋ, ਖਾਣਾ ਗਰਮ ਕਰਦੇ ਹੋ ਅਤੇ ਬਿਨਾਂ ਸੋਚੇ ਸਮਝੇ ਪਲੇਟ ਦੇ ਵਿੱਚ ਪਰੋਸਦੇ ਹੋ। ਪਰ ਕੀ ਤੁਸੀਂ ਕਦੇ ਇਹ ਸੋਚਿਆ ਕਿ ਇਹ ਆਦਤ ਤੁਹਾਡੀ ਸਿਹਤ ਦੇ ਲਈ ਜ਼ਹਿਰ ਸਾਬਿਤ ਹੋ ਸਕਦੀ ਹੈ? ਜੀ ਹਾਂ, ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਅਸੀਂ ਇਸ ਨੂੰ ਬਹੁਤ ਆਮ ਸਮਝਦੇ ਹਾਂ ਕਿ ਇਸ ਨੂੰ ਦੁਬਾਰਾ ਗਰਮ ਕਰਨਾ ਅਤੇ ਬਚਿਆ ਹੋਇਆ ਭੋਜਨ ਖਾਣਾ, ਪਰ ਹਮੇਸ਼ਾ ਵਾਂਗ ਇਹ ਤੁਹਾਡੀ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਰਹੀ ਹੈ। ਤਾਂ ਬਿਲਕੁਲ ਖਾਣਾ ਗਰਮ ਕਰਕੇ ਖਾਣਾ, ਇਹ ਆਦਤ ਨਾ ਸਿਰਫ ਪੇਟ ਭਰ ਰਹੀ ਹੈ, ਸਗੋਂ ਕਈ ਵਾਰ ਇਹ ਹੌਲੀ-ਹੌਲੀ ਤੁਹਾਡੀ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਰਹੀ ਹੈ। ਕੁਝ ਖਾਣ ਪੀਣ ਵਾਲੀਆਂ ਚੀਜ਼ਾਂ ਨਾ ਸਿਰਫ ਦੁਬਾਰਾ ਗਰਮ ਕਰਨ ਤੇ ਆਪਣਾ ਪੌਸ਼ਟਿਕ ਮੁੱਲ ਗੁਆ ਦਿੰਦੀਆਂ ਹਨ, ਸਗੋਂ ਉਹਨਾਂ ਵਿੱਚ ਨੁਕਸਾਨਦੇਹ ਤੱਤ ਵੀ ਬਣ ਜਾਂਦੇ ਹਨ ਜੋ ਭੋਜਨ ਜ਼ਹਿਰ, ਬਦਹਜ਼ਮੀ ਅਤੇ ਇੱਥੋਂ ਤੱਕ ਕਿ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਹਨ। ਇਸ ਦੇ ਲਈ ਜੇਕਰ ਤੁਸੀਂ ਵੀ ਬਿਨਾਂ ਝਿਜਕ ਦੁਬਾਰਾ ਗਰਮ ਕੀਤਾ ਹੋਇਆ ਖਾਣਾ ਖਾ ਰਹੇ ਹੋ ਤਾਂ ਸਾਵਧਾਨ ਰਹੋ। ਇਸ ਲੇਖ ਦੇ ਵਿੱਚ ਅਸੀਂ ਤੁਹਾਨੂੰ ਅਜਿਹੇ ਭੋਜਨਾਂ ਬਾਰੇ ਦੱਸਾਂਗੇ, ਫੂਡ ਟੂ ਅਵੋਇਡ ਰੀਹੀਟਿੰਗ, ਦੱਸਾਂਗੇ ਕਿ ਜਿਨ੍ਹਾਂ ਨੂੰ ਦੁਬਾਰਾ ਗਰਮ ਕਰਨਾ ਸਿਹਤ ਲਈ ਇੱਕ ਹੌਲੀ ਜ਼ਹਿਰ ਤੋਂ ਘੱਟ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਉਸ ਦੇ ਵਿੱਚ ਆਂਦਾ ਹੈ ਚਾਵਲ। ਜੀ ਹਾਂ, ਰਾਈਸ। ਪਕਾਏ ਹੋਏ ਚੌਲਾਂ ਨੂੰ ਵਾਰ-ਵਾਰ ਗਰਮ ਕਰਨਾ ਨਾਲ ਇਸ ਦੇ ਨਾਲ ਮੌਜੂਦ ਬੈਸਿਲਸ ਸੇਰੀਅਸ ਨਾਮਕ ਬੈਕਟੀਰੀਆ ਸਰਗਰਮ ਹੋ ਜਾਂਦਾ ਹੈ। ਇਹ ਪੇਟ ਦੇ ਵਿੱਚ ਗੈਸ, ਉਲਟੀਆਂ ਅਤੇ ਭੋਜਨ ਦੇ ਵਿੱਚ ਜ਼ਹਿਰ ਪੈਦਾ ਕਰ ਸਕਦਾ ਹੈ। ਇਸ ਦੇ ਲਈ ਜੇਕਰ ਚੌਲ ਬਚੇ ਹੋਏ ਨੇ ਤਾਂ ਤੁਹਾਨੂੰ ਇਸ ਨੂੰ ਤੁਰੰਤ ਫ੍ਰਿਜ ਵਿੱਚ ਰੱਖੋ ਅਤੇ ਇੱਕ ਵਾਰ ਗਰਮ ਕਰਨ ਤੋਂ ਬਾਅਦ ਹੀ ਖਾਓ। ਪਕਾਏ ਹੋਏ ਆਲੂਆਂ ਨੂੰ ਕਮਰੇ ਦੇ ਤਾਪਮਾਨ ਤੇ ਲੰਬੇ ਸਮੇਂ ਦੇ ਲਈ ਛੱਡਣਾ ਅਤੇ ਫਿਰ ਉਸ ਨੂੰ ਦੁਬਾਰਾ ਗਰਮ ਕਰਨ ਨਾਲ ਬੈਕਟੀਰੀਆ ਦੇ ਵਧਣ ਦੇ ਲਈ ਸਹੀ ਵਾਤਾਵਰਣ ਬਣਦਾ ਹੈ। ਇਹ ਭੋਜਨ ਸੁਰੱਖਿਆ ਨੂੰ ਪ੍ਰਭਾਵਿਤ ਕਰਦਾ ਹੈ। ਅਜਿਹੀ ਸਥਿਤੀ ਵਿੱਚ ਬਚੇ ਹੋਏ ਆਲੂਆਂ ਨੂੰ ਫ੍ਰਿਜ ਵਿੱਚ ਇੱਕ ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕਰੋ ਅਤੇ ਜਿੰਨੀ ਜਲਦੀ ਹੋ ਸਕੇ ਖਾਓ। ਆਂਡਾ। ਜਦੋਂ ਉਬਲੇ ਜਾਂ ਤਲੇ ਹੋਏ ਅੰਡੇ ਦੁਬਾਰਾ ਗਰਮ ਕੀਤੇ ਜਾਂਦੇ ਹਨ ਤਾਂ ਉਹਨਾਂ ਵਿੱਚ ਪ੍ਰੋਟੀਨ ਦੀ ਬਣਤਰ ਬਦਲ ਜਾਂਦੀ ਹੈ, ਜੋ ਕਿ ਪਚਣ ਦੇ ਵਿੱਚ ਮੁਸ਼ਕਲ ਅਤੇ ਨੁਕਸਾਨਦੇਹ ਹੋ ਸਕਦੀ ਹੈ। ਇਸ ਲਈ ਤਾਜ਼ੇ ਅੰਡੇ ਹੀ ਖਾਓ। ਭਾਵੇਂ ਤੁਸੀਂ ਉਬਲੇ ਹੋਏ ਅੰਡੇ ਸਟੋਰ ਕਰ ਰਹੇ ਹੋ, ਫਿਰ ਵੀ ਉਹਨਾਂ ਨੂੰ ਦੁਬਾਰਾ ਗਰਮ ਕੀਤੇ ਬਿਨਾਂ ਖਾਓ। ਚਿਕਨ। ਜਦੋਂ ਪਕਾਏ ਹੋਏ ਚਿਕਨ ਨੂੰ ਦੁਬਾਰਾ ਗਰਮ ਕੀਤਾ ਜਾਂਦਾ ਹੈ ਤਾਂ ਇਸ ਦੀ ਪ੍ਰੋਟੀਨ ਬਣਤਰ ਬਦਲ ਜਾਂਦੀ ਹੈ ਤੇ ਇਸ ਦੇ ਨਾਲ ਪਾਚਨ ਵਿੱਚ ਸਮੱਸਿਆਵਾਂ ਹੋ ਸਕਦੀਆਂ ਹਨ ਅਤੇ ਪੇਟ ਦੇ ਵਿੱਚ ਭਾਰੀਪਨ ਆ ਸਕਦਾ ਹੈ। ਅਜਿਹੀ ਸਥਿਤੀ ਵਿੱਚ ਚਿਕਨ ਨੂੰ ਹੌਲੀ-ਹੌਲੀ ਅਤੇ ਘੱਟ ਤਾਪਮਾਨ ਤੇ ਗਰਮ ਕਰੋ।
ਅਤੇ ਇਸ ਨੂੰ ਦੁਬਾਰਾ ਗਰਮ ਨਾ ਕਰਨ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਪਾਲਕ। ਪਾਲਕ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਜਦੋਂ ਇਸ ਨੂੰ ਦੁਬਾਰਾ ਗਰਮ ਕੀਤਾ ਜਾਂਦਾ ਹੈ ਤਾਂ ਇਹ ਨਾਈਟ੍ਰਾਈਟ ਅਤੇ ਫਿਰ ਨਾਈਟ੍ਰੋਸਮਾਈਨ ਵਿੱਚ ਬਦਲ ਜਾਂਦਾ ਹੈ, ਜੋ ਕਿ ਕਾਫੀ ਜ਼ਿਆਦਾ ਖਰਾਬ ਹੈ ਤੇ ਇਸ ਦੇ ਲਈ ਪਾਲਕ ਨੂੰ ਤਾਜ਼ਾ ਤਿਆਰ ਕਰਨ ਤੋਂ ਬਾਅਦ ਹੀ ਖਾਓ। ਜੇਕਰ ਇਸ ਨੂੰ ਛੱਡ ਦਿੱਤਾ ਜਾਵੇ ਤਾਂ ਇਸ ਨੂੰ ਠੰਡਾ ਖਾਓ, ਪਰ ਇਸ ਨੂੰ ਦੁਬਾਰਾ ਗਰਮ ਨਾ ਕਰਿਓ। ਮਸ਼ਰੂਮ। ਮਸ਼ਰੂਮ ਦੇ ਵਿੱਚ ਮੌਜੂਦ ਪ੍ਰੋਟੀਨ ਗਰਮ ਕਰਨ ਤੇ ਟੁੱਟ ਜਾਂਦੇ ਹਨ ਅਤੇ ਸਰੀਰ ਦੇ ਲਈ ਨੁਕਸਾਨਦੇਹ ਹੋ ਜਾਂਦੇ ਹਨ ਤੇ ਇਸ ਦੇ ਨਾਲ ਬਦਹਜ਼ਮੀ, ਪੇਟ ਦਰਦ ਅਤੇ ਗੈਸ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਇਸ ਦੇ ਲਈ ਤਾਜ਼ੇ ਪਕਾਏ ਹੋਏ ਮਸ਼ਰੂਮ ਨੂੰ ਤੁਰੰਤ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਜਦੋਂ ਪਕੌੜੇ, ਸਮੋਸੇ ਜਾਂ ਤਲੇ ਹੋਏ ਚੌਲਾਂ ਵਰਗੀਆਂ ਚੀਜ਼ਾਂ ਨੂੰ ਦੁਬਾਰਾ ਗਰਮ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵਿੱਚ ਟਰਾਂਸ ਫੈਟ ਅਤੇ ਫ੍ਰੀ ਰੈਡੀਕਲ ਬਣਦੇ ਹਨ, ਜੋ ਦਿਲ ਅਤੇ ਜਿਗਰ ਦੇ ਲਈ ਜ਼ਹਿਰ ਵਾਂਗ ਹੁੰਦੇ ਹਨ ਤੇ ਇਸ ਲਈ ਹਮੇਸ਼ਾ ਤਲੀਆਂ ਹੋਈਆਂ ਚੀਜ਼ਾਂ ਤਾਜ਼ੀਆਂ ਹੀ ਖਾਓ ਅਤੇ ਬਚੇ ਹੋਏ ਨੂੰ ਦੁਬਾਰਾ ਗਰਮ ਕਰਨ ਦੀ ਬਜਾਏ ਠੰਡਾ ਹੀ ਖਾਓ ਜਾਂ ਉਹਨਾਂ ਤੋਂ ਪੂਰੀ ਤਰ੍ਹਾਂ ਬਚੋ।